ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਅਨੰਨ ਸਿੱਖ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ Shaheedi Satabdi ਨੂੰ ਯਾਦ ਕੀਤਾ। ਨਾਲ ਹੀ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਯਾਦ ਕਰਦਿਆਂ ਇੱਕ ਸੈਮੀਨਾਰ ਕੀਤਾ। ਬਹੁਤ ਜ਼ਿਆਦਾ ਪੜ੍ਹੇ ਲਿਖੇ, ਸਿੱਖੀ ਦੀ ਬੜੀ ਡੂੰਘੀ ਸਮਝ ਰੱਖਣ ਵਾਲੇ ਤੇ ਗਿਆਨ ਦੇ ਨਾਲ ਭਰਪੂਰ ਸੀ। ਬੱਚਿਆਂ ਨੇ ਬਹੁਤ ਆਨੰਦ ਮਾਣਿਆ, ਗੁਰੂ ਦੀ ਸਿੱਖਿਆ ਨੂੰ ਸੁਣਿਆ, ਤਵਾਰੀਖ ਨੂੰ ਸੁਣਿਆ। ਅੱਜ ਲੋੜ ਆ ਗੁਰੂ ਦੀ ਤਵਾਰੀਖ ਤੇ ਚੱਲਣ ਦੀ। ਗੁਰੂ ਪਾਤਸ਼ਾਹ ਨੇ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਦਿੱਤੀ। ਜਿੱਥੇ ਸਰਬੱਤ ਦੇ ਭਲੇ ਦੇ ਕਾਰਜ ਕਰਨੇ ਆ, ਉੱਥੇ ਆਪਣੀ ਪਛਾਣ ਦੇ ਪ੍ਰਤੀ ਹਮੇਸ਼ਾ ਸੁਚੇਤ ਰਹਿਣਾ। ਆਪਾਂ ਤਗੜੇ ਵੀ ਹੋਣਾ ਹਰ ਪਾਸੇ ਤੋਂ, ਪੜ੍ਹਾਈ ਦੇ ਤੌਰ ਤੇ ਵੀ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਸਭ ਤੋਂ ਪਹਿਲਾਂ ਧਰਮ ਦੇ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਵੀ। ਗੁਰੂ ਦੀ ਮਨਾਈ ਹੋਈ ਸ਼ਤਾਬਦੀ ਸਾਨੂੰ ਸਾਰਿਆਂ ਨੂੰ ਗੁਰੂ ਦੇ ਨਾਲ ਜੋੜਦੀ ਆ, ਤੋਂ ਬਹੁਤ ਚੰਗਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮਾਣ ਵਾਲੀ ਗੱਲ ਆ ਕਿ ਸਿੱਖ ਕੌਮ ਦੀ ਜਿਹੜੀ ਬਹੁਤ ਵਿਰਾਸਤੀ ਧਰਤੀ ਆ ਇਹ, ਔਰ ਸਿੱਖ ਕੌਮ ਦੀ ਵਿਰਾਸਤ ਆ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ, ਜਿਹੜਾ ਕਿ ਉੱਨੀ ਸੌ ਛਪੰਜਾ ਤੋਂ ਹੀ ਵਿੱਦਿਆ ਦੇ ਖੇਤਰ ਦੇ ਵਿੱਚ, ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਕੰਮ ਕਰ ਰਿਹਾ। ਅੱਜ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਸਹਿਜਪਾਲ ਸਿੰਘ, ਇੱਥੋਂ ਦੇ ਮੁੱਖ ਟਰੱਸਟੀ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਅਤੇ ਸਾਰਿਆਂ ਨੇ ਮਿਲ ਕੇ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਅਨੰਨ ਸਿੱਖ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ Shaheedi Satabdi ਨੂੰ ਯਾਦ ਕੀਤਾ। ਨਾਲ ਹੀ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਯਾਦ ਕਰਦਿਆਂ ਇੱਕ ਸੈਮੀਨਾਰ ਕੀਤਾ। ਔਰ ਬੜੀ ਖੁਸ਼ੀ ਹੋਈ ਪਈ ਜਿੰਨੇ ਵੀ ਅੰਦਰ ਸਾਡੇ ਬੋਲਣ ਵਾਲੇ ਬੁਲਾਰੇ ਸਨ, ਬਹੁਤ ਜ਼ਿਆਦਾ ਪੜ੍ਹੇ ਲਿਖੇ, ਸਿੱਖੀ ਦੀ ਬੜੀ ਡੂੰਘੀ ਸਮਝ ਰੱਖਣ ਵਾਲੇ ਤੇ ਗਿਆਨ ਦੇ ਨਾਲ ਭਰਪੂਰ ਸੀ। ਬੱਚਿਆਂ ਨੇ ਬਹੁਤ ਆਨੰਦ ਮਾਣਿਆ, ਗੁਰੂ ਦੀ ਸਿੱਖਿਆ ਨੂੰ ਸੁਣਿਆ, ਤਵਾਰੀਖ ਨੂੰ ਸੁਣਿਆ। ਅੱਜ ਲੋੜ ਆ ਗੁਰੂ ਦੀ ਤਵਾਰੀਖ ਤੇ ਚੱਲਣ ਦੀ। ਗੁਰੂ ਪਾਤਸ਼ਾਹ ਨੇ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਦਿੱਤੀ। ਅਸੀਂ ਵੀ ਗੁਰੂ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਜਿੱਥੇ ਸਰਬੱਤ ਦੇ ਭਲੇ ਦੇ ਕਾਰਜ ਕਰਨੇ ਆ, ਉੱਥੇ ਆਪਣੀ ਪਛਾਣ ਦੇ ਪ੍ਰਤੀ ਹਮੇਸ਼ਾ ਸੁਚੇਤ ਰਹਿਣਾ। ਔਰ ਮੈਂ ਹਰ ਥਾਂ ਦੇ ਉੱਤੇ ਕਹਿਣਾ, ਮੈਂ ਵਿਦਿਆਰਥੀਆਂ ਨੂੰ ਵੀ ਕਿਹਾ, ਆਪਾਂ ਤਗੜੇ ਵੀ ਹੋਣਾ ਹਰ ਪਾਸੇ ਤੋਂ, ਪੜ੍ਹਾਈ ਦੇ ਤੌਰ ਤੇ ਵੀ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਸਭ ਤੋਂ ਪਹਿਲਾਂ ਧਰਮ ਦੇ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਵੀ। ਗੁਰੂ ਦੀ ਮਨਾਈ ਹੋਈ ਸ਼ਤਾਬਦੀ ਸਾਨੂੰ ਸਾਰਿਆਂ ਨੂੰ ਗੁਰੂ ਦੇ ਨਾਲ ਜੋੜਦੀ ਆ, ਤੋਂ ਬਹੁਤ ਚੰਗਾ ਲੱਗਾ।
ਸਿੱਖ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤੇ ਮੈਂ ਰੋਜ਼ ਹੀ ਦਿੰਦਾ ਕਿ ਗੁਰੂ ਦੇ ਮਾਰਗ ਤੇ ਚੱਲੀਏ।
ਸ਼ਤਾਬਦੀ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਵੱਲੋਂ ਤੇ ਪੰਥ ਦੀ ਨੁਮਾਇੰਦਾ ਧਾਰਮਿਕ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਈ ਜਾ ਰਹੀ ਆ। ਖਾਲਸਾਈ ਰੰਗ ਸਿਰਾਂ ਤੇ ਸਜਾ ਕੇ, ਟਰੈਕਟਰ ਟਰਾਲੀਆਂ ਤੇ ਖਾਲਸੇ ਨਿਸ਼ਾਨ ਲਾ ਕੇ, ਘਰਾਂ ਤੇ ਖਾਲਸੇ ਨਿਸ਼ਾਨ ਝੁਲਾ ਕੇ ਆਪਾਂ ਇਹਨਾਂ ਸ਼ਤਾਬਦੀਆਂ ਨੂੰ ਮਨਾਉਣਾ ਤੇ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਪਹੁੰਚਣਾ ਵਾ। ਕੋਸ਼ਿਸ਼ ਕਰਨੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰੀਏ, ਗੁਰੂ ਦੀ ਸਿੱਖਿਆ ਨੂੰ ਸੁਣੀਏ ਤੇ ਇੱਕ ਦੂਜੇ ਦਾ ਸਾਥ ਦਈਏ।
ਕਰਤਾਰ ਸਿੰਘ ਸੰਧਵਾਂ ਨੇ ਸਿੱਖਾਂ ਦੇ ਹੱਕ 'ਚ ਇੱਕ ਬਿਆਨ ਦਿੱਤਾ ਵੀ ਵੱਧ ਤੋਂ ਵੱਧ ਸਿੱਖ ਜਿਹੜੇ ਨੇ ਦੋ ਤੋਂ ਤਿੰਨ ਬੱਚੇ ਪੈਦਾ ਕਰਨ।
ਚੰਗੀ ਗੱਲ ਆ ਜੀ। ਮੈਂ ਤੇ ਪਾਕਿਸਤਾਨ ਜਾ ਕੇ ਆਇਆ, ਉੱਥੇ ਸਿੱਖਾਂ ਦੇ ਤੇ ਚਾਰ ਚਾਰ ਪੰਜ ਪੰਜ ਜਵਾਕ ਵੀ ਹੈਗੇ ਆ।
ਹੂੰ।
ਤੋ ਇਹ ਤਾਂ ਕੋਈ ਮਾੜੀ ਗੱਲ ਨਹੀਂ ਆ, ਜਿਹੜੀ ਚੰਗੀ ਗੱਲ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ।
ਹੂੰ।
ਪਰ ਨਾਲ ਇਹ ਵੀ ਗੱਲ ਹੈਗੀ ਆ ਵੀ ਆਪਾਂ ਨੂੰ ਆਪਣਾ ਇੱਥੇ ਇੱਕ ਮਾਹੌਲ ਵੀ ਇੱਦਾਂ ਦਾ ਬਣਾਉਣਾ ਚਾਹੀਦਾ। ਜਿੱਦਾਂ ਦੀਆਂ ਹੁਣ ਗੱਲਾਂ ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਇਹ ਬੜੀਆਂ ਚਿੰਤਾਜਨਕ ਆ। ਤੋ ਇਹ ਵੀ ਸਰਕਾਰਾਂ ਨੂੰ ਕਰਨਾ ਚਾਹੀਦਾ। ਬਾਕੀ ਮੈਂ ਕਹਿੰਦਾ ਵੀ ਉਹ ਸੰਧਵਾਂ ਸਾਹਿਬ ਦਾ ਬਿਆਨ ਬਹੁਤ ਚੰਗਾ ਵਾ, ਦੋ ਤੋਂ ਤਿੰਨ ਉਹਨਾਂ ਨੇ ਗੱਲ ਕੀਤੀ ਆ। ਤੇ ਇਹਦੇ ਤੇ ਸਾਡੇ ਤੇ ਸਿੱਖੀ ਦੇ ਵਿੱਚ ਇਹ ਵੀ ਹੈਗਾ ਕਿ ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਸਾਡੇ ਗੁਰੂ ਨੇ ਤੇ ਪਹਿਲਾਂ ਹੀ ਕਿਹਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਤੋ ਇਸ ਪਾਸਿਓਂ ਪੰਜਾਬੀਆਂ ਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ ਤੇ ਪਹਿਲਾਂ ਵੀ ਸਾਡੇ ਸਿੰਘ ਸਾਹਿਬ ਵੀ ਜਿਹੜੇ ਉਹ ਕਹਿੰਦੇ ਰਹੇ ਆ, ਤੋ ਚੰਗੀ ਗੱਲ।
ਦੇਖੋ, ਮੈਂ ਰਿਣੀ ਆਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਮੰਨ ਕੇ ਇੱਥੇ ਆਏ ਨੇ। ਅੱਜ ਮੇਨ ਮਕਸਦ ਸਿਰਫ ਇਹੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਬਹੁਤੇ ਛੋਟੇ ਦਾਇਰੇ 'ਚ ਨਾ ਦੇਖਿਆ ਕਰੀਏ ਕਿ ਸਿਰਫ ਹਿੰਦੂਆਂ ਨੂੰ ਬਚਾਉਣ ਲਈ ਕੀਤਾ। ਇਹ ਰੈਵੋਲੂਸ਼ਨ ਸੀ, ਸਟੇਟ ਰਿਪਰੈਸ਼ਨ ਦੇ ਖਿਲਾਫ ਸੀ, ਸਟੇਟ ਦਾ ਧਰਮ ਦਾ ਫੈਸਲਾ ਕਰਨ ਦੇ ਖਿਲਾਫ ਸੀ, ਇਹ ਸਟੇਟ ਵੱਲੋਂ ਜਬਰਨ ਧਰਮ ਤਬਦੀਲ ਕਰਾਉਣ ਦੇ ਖਿਲਾਫ ਸ਼ਹਾਦਤ ਸੀ, ਪ੍ਰੋਟੈਸਟ ਸੀ। ਸੋ ਮੈਂ ਸਮਝਦਾ ਕਿ ਅੱਜ ਇਸ ਦਿਨ ਦੀ ਬੜੀ ਮਹੱਤਤਾ ਹੈ, ਕਿਉਂਕਿ ਵਕਤ ਦੀਆਂ ਸਰਕਾਰਾਂ ਵੀ ਆਪਣੀ ਮਰਜ਼ੀ ਨਾਲ ਧਰਮ ਰਖਾਉਣਾ ਚਾਹੁੰਦੀਆਂ ਨੇ, ਜਿਹੜਾ ਬਹੁਤਾ ਵਧੀਆ ਟ੍ਰੈਂਡ ਨਹੀਂ ਹੈ। ਧਰਮ ਬੰਦੇ ਦੀ ਸਵੈ ਇੱਛਾ ਹੈ ਤੇ ਉਹਦੇ ਵਿੱਚ ਸਰਕਾਰਾਂ ਦਾ ਦਖਲ ਕੋਈ ਨਹੀਂ ਬਣਦਾ। ਸੋ ਅੱਜ ਸਾਨੂੰ ਖੁਸ਼ੀ ਹੈ ਕਿ ਵਿਦਿਆਰਥੀਆਂ ਨੇ ਬੜੀ ਵੱਡੀ ਗਿਣਤੀ 'ਚ ਤੇ ਬੜੇ ਲਰਨਡ ਲੋਕ ਸਾਡੇ ਸੈਮੀਨਾਰ 'ਚ ਆਏ, ਲੋਕ ਇਹਦਾ ਫਾਇਦਾ ਉਠਾਉਣਗੇ।